ਵਿਧਾਨ ਸਭਾ ਹਲਕਾ ਬਟਾਲਾ 'ਚ ਨਵਾਂ ਪਿੰਡ ਪੰਜ ਖੜਾਲਾ ਹੈ ਔਰ ਉੱਥੇ ਇਹ ਤੁਸੀਂ ਦੇਖ ਰਹੇ ਹੋ ਕਿ ਪੂਰਾ ਪਿੰਡ, ਪੂਰਾ ਨਗਰ, ਪੂਰਾ ਇਲਾਕਾ ਇੱਥੇ ਇਕੱਠਾ ਹੋਇਆ ਪਿਆ ਹੈ। ਇੱਥੇ ਆਏ ਹੋਏ ਨੇ ਫਤਿਹ ਜੰਗ ਸਿੰਘ ਬਾਜਵਾ ਔਰ ਫਤਿਹ ਜੰਗ ਸਿੰਘ ਬਾਜਵਾ ਨੂੰ ਉਹਨਾਂ ਨੇ ਆਪਣੀਆਂ ਕੋਈ ਮੁਸ਼ਕਲਾਂ ਦੱਸੀਆਂ ਨੇ ਔਰ ਉਹਨਾਂ ਦੇ ਕਾਗਜ਼ ਰੱਦ ਹੋ ਚੁੱਕੇ ਨੇ, ਜੋ ਪੰਚਾਇਤੀ ਚੋਣਾਂ ਦੇ ਵਿੱਚ ਉਹਨਾਂ ਆਪਣੇ ਕਾਗਜ਼ ਭਰੇ ਸੀ ਤੇ ਰੱਦ ਹੋਏ ਨੇ। ਬਾਜਵਾ ਸਾਹਿਬ ਨੇ ਉਹਨਾਂ ਨੂੰ ਕੀ ਹੌਸਲਾ ਦਿੱਤਾ ਹੈ ਔਰ ਬਾਜਵਾ ਸਾਹਿਬ ਉਹਨਾਂ ਦੀ ਇਹ ਜੋ ਮੁਸ਼ਕਲ ਹੈ, ਫਰਿਆਦ ਹੈ, ਕੀ ਸੁਣੀ ਹੈ, ਕੀ ਸਾਰਾ ਦੁੱਖੜਾ ਹੈ, ਜਾਣਦੇ ਹਾਂ ਬਾਜਵਾ ਸਾਹਿਬ ਕੋਲੋਂ। ਬਾਜਵਾ ਸਾਹਿਬ, ਇਹ ਪਿੰਡ ਦੇ ਵਿੱਚ ਨਵਾਂ ਪਿੰਡ ਪੰਜ ਖੜਾਲਾ ਹੈ ਜਿਹੜਾ, ਇੱਥੇ ਦੇ ਹਾਲਾਤ ਕੀ ਨੇ, ਕਿਹੜੀ ਗੱਲੋਂ ਆਉਣਾ ਪੈ ਗਿਆ?
ਦੇਖੋ, ਗੱਲ ਇਹ ਹੈ ਵੀ ਇਹ ਨਿਰਾ ਮਸਲਾ ਬਟਾਲੇ ਹਲਕੇ ਦਾ ਨਹੀਂ, ਸਾਰੇ ਪੰਜਾਬ ਦਾ ਇੱਦਾਂ ਹੈ ਤੇ ਖਾਸ ਕਰਕੇ ਹੁਣ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਟਾਲੇ ਹਲਕੇ ਤੇ ਆ ਜਾਈਏ। ਇਹ ਸਾਡਾ ਹਲਕਾ, ਮੈਂ ਇੱਥੋਂ ਇਲੈਕਸ਼ਨ ਲੜਿਆ ਤੇ ਮੇਰਾ ਇਖਲਾਕੀ ਫਰਜ਼ ਬਣਦਾ ਵੀ ਮੈਂ ਜਿਹੜੇ ਆਪਣੇ ਲੋਕ ਨੇ ਉਹਨਾਂ ਨਾਲ ਉਹਨਾਂ ਦੀਆਂ ਮੁਸ਼ਕਲਾਂ, ਉਹਨਾਂ ਦੇ ਕੋਈ ਦੁੱਖ ਤਕਲੀਫ ਉਹਨਾਂ ਨੂੰ ਸੁਣਾਂ। ਮੇਰੇ ਕੋਲ ਪੰਚਾਇਤ ਸਾਰੇ ਆਏ ਸੀਗੇ, ਪੰਚਾਇਤ ਵਾਲੇ ਜਿਹੜੇ ਖੜਨਾ ਚਾਹੁੰਦੇ ਸੀ ਇੱਥੋਂ, ਤੇ ਉਹਨਾਂ ਨੇ ਜ਼ਿਕਰ ਕੀਤਾ ਵੀ ਜੀ ਇੱਥੇ ਇੱਕ ਕੈਂਡੀਡੇਟ ਜਿਹਨੂੰ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਸਪੋਰਟ ਕਰਦੇ ਨੇ, ਉਹ ਯਕ ਤਰਫਾ, ਯਾਨੀ ਕਿ ਉਹਨਾਂ ਨੇ ਸਾਰੀ ਬਾਕੀ ਬੰਦਿਆਂ ਦੇ ਕਾਗਜ਼ ਰੱਦ ਕਰਤੇ ਤੇ ਇਕੱਲੇ ਉਸ ਬੰਦੇ ਦੀ ਕਾਗਜ਼ ਜਿਹੜੇ ਨੇ ਉਹ ਐਕਸੈਪਟ ਕੀਤੇ ਨੇ। ਵੇਅਰ ਐਜ਼ ਵੀ ਇਹ ਜਿਹੜੀ ਪੰਚਾਇਤ ਹੈ, ਇਹ ਰਿਜ਼ਰਵ ਕੈਟੇਗਰੀ ਐਸਸੀ ਕੈਂਡੀਡੇਟ ਲਈ ਇਹ ਪੰਚਾਇਤ ਰੱਖੀ ਗਈ ਹੈ ਔਰ ਜਿਹੜਾ ਬੰਦੇ ਦੇ ਕਾਗਜ਼ ਐਕਸੈਪਟ ਹੋਏ ਨੇ ਉਹ ਜਨਰਲ ਕੈਟੇਗਰੀ ਦਾ ਹੈ। ਅੱਛਾ, ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਵੀ ਡੀਸੀ ਸਾਹਿਬ, ਇਹ ਕਿੱਦਾਂ ਹੋ ਸਕਦਾ ਵੀ ਇੱਕ ਪਿੰਡ ਦੀ ਰਿਜ਼ਰਵੇਸ਼ਨ ਰਿਜ਼ਰਵ ਸੀਟ ਹੈ, ਉਹਦੇ ਉੱਤੇ ਇੱਕ ਜਨਰਲ ਕੈਟੇਗਰੀ ਦੇ ਕੈਂਡੀਡੇਟ ਦੇ ਕਾਗਜ਼ ਐਕਸੈਪਟ ਕੀਤੇ ਜਾਣ ਤੇ ਦੂਜੇ ਸਾਰੇ ਰਿਜੈਕਟ ਕੀਤੇ ਜਾਣ, ਇਹਦਾ ਮੈਨੂੰ ਅਜੇ ਤੱਕ ਸਮਝ ਨਹੀਂ ਲੱਗੀ। ਫਿਰ ਉਹਨਾਂ ਨੇ ਕਿਹਾ ਵੀ ਜੀ ਸਾਨੂੰ ਤੁਸੀਂ ਇੱਕ ਰਿਪਰੈਜ਼ੈਂਟੇਸ਼ਨ ਪਿੰਡ ਵਾਲਿਆਂ ਦੀ ਦਿਓ, ਕਿਉਂਕਿ ਜਿਹੜਾ ਕੈਂਡੀਡੇਟ ਇੱਥੋਂ ਖੜਾ ਹੈ, ਜਿਹੜਾ ਰਿਜ਼ਰਵ ਕੈਂਡੀਡੇਟ ਦੇ ਵਿੱਚ ਸੀ, ਉਹ ਮਸੀਹ ਹੈ, he is a Christian ਜੀ। ਤੇ ਕ੍ਰਿਸਚੀਅਨ ਬੈਕਵਰਡ ਕਲਾਸ ਦੇ ਵਿੱਚ ਆਉਂਦੇ ਨੇ, ਨਾ ਕਿ ਰਿਜ਼ਰਵ ਕੈਟੇਗਰੀ ਚ ਆਉਂਦੇ ਨੇ ਜੀ। ਤੇ ਉਹ 2 ਦਿਨ ਪਹਿਲੇ ਉਹਨੇ ਜੇ ਸਰਟੀਫਿਕੇਟ ਐਸਸੀ ਦਾ ਲਿਆ ਹੈ, ਤੇ ਉਹ ਜੇ ਜਾਅਲੀ ਸਰਟੀਫਿਕੇਟ ਹੈ ਜਾਂ ਕਿੱਦਾਂ, ਇਹ ਪਿੰਡ ਵਾਲਿਆਂ ਨੇ ਪ੍ਰੂਵ ਕਰਕੇ, ਕਿਉਂਕਿ ਉਹਦਾ ਸਾਰਾ ਰਿਕਾਰਡ ਜਿਹੜਾ ਹੈਗਾ, ਇਹ ਪਿੰਡ ਵਾਲਿਆਂ ਦੀ ਬਦੌਲਤ ਸਭ ਕੁਝ ਆਣਾ। ਜੇਕਰ ਇਹ ਚੀਜ਼ ਅਸੀਂ ਪ੍ਰੂਵ ਕਰ ਦਿੰਨੇ ਆ, ਪਹਿਲੀ ਗੱਲ ਤੇ ਇਹ ਵੀ ਉਹਦਾ ਕਾਗਜ਼ ਰੱਦ ਹੋ ਜਾਣੇ ਨੇ, ਇਹਨਾਂ ਦੇ ਐਕਸੈਪਟ ਹੋ ਜਾਣੇ ਨੇ।
ਠੀਕ ਹੈ।
ਨੰਬਰ 1। ਨੰਬਰ 2 ਇਹ ਹੈ ਵੀ let us ਸੇ ਵੀ ਉਹ ਅਜੇ ਜਾਂਚ ਚੱਲਦੀ ਹੈ। ਤੇ ਫਿਰ ਇਹ ਜਿਹੜੀ ਚੀਜ਼ ਇਸ ਪਿੰਡ ਦੇ ਲੋਕਾਂ ਨਾਲ ਜਿਹੜੀ ਹੋਈ ਹੈ, ਜਿਹੜੇ ਪਿੰਡ ਦੇ ਲੋਕ ਆ, ਸਾਰੀ ਪਿੰਡ ਦੇ ਲੋਕ ਇੱਥੇ ਇਕੱਠੇ ਹੋਏ ਨੇ, ਤਕਰੀਬਨ 700 ਵੋਟ ਹੈ ਇਸ ਪਿੰਡ ਦੀ। 700 ਵੋਟ ਦੇ ਵਿੱਚੋਂ ਮੈਜੋਰਿਟੀ ਆਫ the families ਇੱਥੇ ਬੈਠੀਆਂ ਨੇ। ਉਹ ਆਪਣੇ ਤਾਂ ਜਿਹੜਾ ਸੀ, ਜਿਹੜਾ ਕੈਂਡੀਡੇਟ ਇੱਥੋਂ ਲੜਨਾ ਚਾਹੁੰਦਾ ਸੀ, ਸਾਡੀ ਪਾਰਟੀ ਨਹੀਂ ਮੈਂ ਸਮਝਦਾ, ਪਿੰਡ ਵਾਲਿਆਂ ਦੀ ਪਾਰਟੀ ਦਾ ਕੈਂਡੀਡੇਟ ਸੀ ਔਰ ਅੱਜ ਲੋਕਾਂ ਦਾ ਦਿਲ ਟੁੱਟਾ
ਜੀ।
ਨਿਰੇ ਨਵਾਂ ਪਿੰਡ ਪੰਜ ਖੜਾਲ ਦਾ ਨਹੀਂ ਟੁੱਟਾ। ਇਹ ਅੱਜ ਇਸ ਤਰੀਕ ਨੂੰ ਇਹ ਪਿੰਡ ਵਾਲਿਆਂ ਨੇ ਇੱਕ ਏਕਾ ਕਰ ਲਿਆ, ਇੱਕ ਮਨ ਬਣਾ ਲਿਆ ਵੀ ਜਿਸ ਐਮਐਲਏ ਨੇ ਸਾਡੇ ਨਾਲ ਇਹ ਧੱਕਾ ਕਰਾਇਆ ਤੇ ਜਿਹੜਾ ਸਾਡੇ ਨਾਲ ਇਹ ਸਾਰਾ ਕੁਝ ਹੋਇਆ, ਕੱਲ ਨੂੰ ਜਿੱਦਣ ਸਾਡੇ ਪਿੰਡ ਆਏਗਾ, ਅਸੀਂ ਵੀ ਉੱਥੇ ਬਾਹਰ ਬੋਰਡ ਲਾਵਾਂਗੇ ਵੀ ਐਮਐਲਏ ਸਾਹਿਬ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਤੇ ਜਾਂ ਜਿਨ੍ਹਾਂ ਨੂੰ ਤੁਸੀਂ ਧੱਕੇ ਨਾਲ ਸਾਡੇ ਤੇ ਥੋਪਿਆ, ਉਹਦੇ ਕੋਲ ਜਾ ਕੇ ਦੇਖੋ, ਉਹਦੇ ਕੋਲ ਆਓ, ਸਾਡੇ ਪਿੰਡ ਦੇ ਵਿੱਚ ਕਿਰਪਾ ਬਣਾਈ ਰੱਖੋ।
ਪਰ ਇਹ ਜਿਹੜੇ ਕਾਗਜ਼ ਸਿਲੈਕਟ ਹੋਣੇ ਜਾਂ ਰਿਜੈਕਟ ਹੋਣੇ, ਇਹ ਤਾਂ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਜਾਂਚ ਕਰਦੇ ਨੇ, ਬੜੀ ਬਾਰੀਕੀ ਨਾਲ ਦੇਖਦੇ ਨੇ, ਫਿਰ ਹੀ ਤਾਂ ਸਾਰਾ ਕੁਝ ਹੁੰਦਾ ਹੈ। ਇਹ ਤਾਂ ਸਿਆਸੀ ਇਲਜ਼ਾਮਬਾਜ਼ੀ ਹੋ ਸਕਦੀ ਹੈ ਇੱਕ ਦੂਜੇ ਦੇ ਉੱਤੇ। ਤੁਸੀਂ ਵੀ ਸਿਆਸਤ ਨਾਲ ਜੁੜੇ ਹੋਏ ਹੋ, ਤੁਹਾਨੂੰ ਵੀ ਪਤਾ ਹੈ ਕਿ ਇੱਕ ਫੋਨ ਦੇ ਉੱਤੇ ਹੀ ਕਾਗਜ਼ ਰਿਜੈਕਟ ਹੁੰਦੇ ਆ ਕਿ ਸਿਲੈਕਟ ਹੁੰਦੇ ਆ।
ਦੇਖੋ, ਇਸ ਤਰੀਕੇ ਨਾਲ ਕਦੀ ਵੀ ਨਹੀਂ ਹੋਇਆ ਜਿਸ ਤਰੀਕੇ ਨਾਲ ਇਸ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ।
ਜੀ।
ਇਲੈਕਸ਼ਨਾਂ ਇਸ ਤੋਂ ਪਹਿਲੇ ਵੀ ਸਰਕਾਰਾਂ ਅਲੱਗ-ਅਲੱਗ ਪਾਰਟੀ ਦੀਆਂ ਆਈਆਂ, ਇਲੈਕਸ਼ਨਾਂ ਹੁੰਦੀਆਂ ਰਹੀਆਂ। ਕਦੀ ਕਿਸੇ ਨੂੰ ਇਹ ਨਹੀਂ ਸੀ ਹੋਇਆ ਵੀ ਇਹਦੇ ਕਾਗਜ਼ ਹੀ ਸਾਰੇ ਉਡਾ ਦਿਓ, ਇਹਦੇ ਫਲਾਣੇ ਕਰ ਦਿਓ। ਸਰਬਸੰਮਤੀਆਂ ਹੁੰਦੀਆਂ ਸੀ ਚੰਦ ਪਿੰਡਾਂ ਦੇ, ਦੋ, ਤਿੰਨ, ਚਾਰ ਪਿੰਡਾਂ ਦੇ। ਉਹ ਵੀ ਜਦੋਂ ਇਲਾਕੇ ਨੇ ਆਣਾ ਜੀ ਸਰਬਸੰਮਤੀ ਜੀ, ਸਾਰੇ ਪਿੰਡ ਵਾਲੇ ਮੰਨਦੇ ਨੇ, ਸਰਬਸੰਮਤੀ ਸਮਝੀ ਜਾਂਦੀ ਸੀ। ਅੱਜ ਕੱਲ੍ਹ ਦਾ ਜਿਹੜੇ ਹਾਲਾਤ ਨੇ, ਮੈਂ ਤੇ ਵੇਖ ਕੇ ਹੈਰਾਨ ਆ ਵੀ 82 ਪਿੰਡਾਂ ਦੇ ਵਿੱਚੋਂ ਜੇ ਆਪਾਂ ਕਹਿੰਦੇ ਆ ਵੀ 40 ਪਿੰਡਾਂ 'ਚ, 35 ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਗਈ ਹੈ, ਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਕੀ ਉਹ 40 ਪਿੰਡਾਂ ਦੀ ਜਿੱਥੇ ਸਰਬਸੰਮਤੀ ਹੋਈ ਹੈ, 35 ਦੀ, ਕੀ ਉਹਨਾਂ ਦਾ ਮਨ ਹੀ ਨਹੀਂ ਸੀ ਇਲੈਕਸ਼ਨ ਲੜਨ ਦਾ?
ਹੂੰ ਜੀ।
ਤੁਹਾਨੂੰ ਪਤਾ ਵੀ ਇਹ ਜਿਹੜੀ ਛੋਟੀ ਇਲੈਕਸ਼ਨ ਹੈ ਨਾ, ਸਾਰਿਆਂ ਨਾਲੋਂ ਔਖੀ ਹੁੰਦੀ ਹੈ ਤੇ ਹਰ ਕਿਸੇ ਦਾ ਜੀ ਕਰਦਾ ਵੀ ਮੈਂ ਪਿੰਡ ਦੀ ਸਰਦਾਰੀ ਕਰਾਂ।
ਬਾਜਵਾ ਸਾਹਿਬ, ਤੁਹਾਡੇ ਸਮੇਂ ਵੀ ਇਦਾਂ ਦੇ ਇਲਜ਼ਾਮ ਵਿਰੋਧੀ ਧਿਰਾਂ ਲਾਉਂਦੀਆਂ ਹੁੰਦੀਆਂ ਸੀਗੀਆਂ। ਕੀ ਕਹੀਏ, ਤੁਹਾਡੇ ਸਮੇਂ ਤੇ ਆਟੇ 'ਚ ਲੂਣ ਚੱਲ ਜਾਂਦਾ ਸੀ, ਪਰ ਇਸ ਵਾਰੀ ਕੀ ਚੱਲ ਪਿਆ?
ਇਹ ਰਿਸ਼ਪਾਲ ਜੀ, ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਹੈ, ਮੈਨੂੰ ਦੱਸਣ ਦੀ ਲੋੜ ਨਹੀਂ। ਇਹ ਨਿਰਾ ਲੂਣ ਹੀ ਗੁੰਨਿਆ ਗਿਆ, ਆਟਾ ਤੇ ਹੈ ਹੀ ਨਹੀਂ। ਤੇ ਜਿਹੜਾ ਇਸ ਵਾਰ ਤੁਸੀਂ ਸਾਰਿਆਂ ਨਾਲੋਂ ਵੱਡੀ ਜਿਹੜੀ ਗੱਲ ਹੈ, ਮੇਰੇ ਕੋਲ ਐਗਜ਼ਾਮਪਲਸ ਨੇ।
ਮੇਰੇ ਕੋਲ ਐਗਜ਼ਾਮਪਲਸ ਨੇ ਜਿਹਦੇ ਵਿੱਚ ਮੌਜੂਦਾ ਐਮਐਲਏ ਨੇ ਬੁਲਾ ਕੇ ਬੰਦਿਆਂ ਨੂੰ ਕਿਹਾ, ਯਾਰ ਵੀ ਤੂੰ ਐ ਵੀ ਸਰਪੰਚ ਸਾਡਾ ਬਣਨਾ ਜੇ, ਮੈਂਬਰ ਤੁਸੀਂ ਲੈ ਲਓ, ਅਸੀਂ sarpanchi ਦੀ ਇਲੈਕਸ਼ਨ ਨਹੀਂ ਹੋਣ ਦਿੱਤੀ, ਹੋਣ ਦੇਣੀ, ਤੇ ਨਹੀਂ ਹੋਣ ਦਿੱਤੀ। ਉਹਨਾਂ ਨੂੰ ਕਾਗਜ਼ ਹੀ ਨਹੀਂ ਭਰਨ ਦਿੱਤੇ।
ਇਹ ਸਰਪੰਚ ਫਿਰ ਐਮਐਲਏ ਦੀ ਪਾਵਰ ਦਾ ਪਤਾ ਲੱਗਦਾ ਨਾ ਕਿ ਐਮਐਲਏ ਵਾਕਈ ਕਿੱਡਾ ਤਾਕਤਵਰ ਹੈ, ਜਿਹਨੂੰ ਕਵੇ ਕਿ ਸਰਪੰਚ ਹੈ ਤੇ ਮਤਲਬ ਉਹ ਸਰਪੰਚ ਹੈ। ਫਿਰ ਤਾਂ ਇਹਦੇ ਵਿੱਚ ਬਹਿ ਜਾ ਬਹਿ ਜਾ ਹੋ ਗਈ ਨਾ ਵੀ ਐਮਐਲਏ ਐਮਐਲਏ ਹੋ ਗਈ ਕਿ ਕੀ ਬਾਤ ਹੈ।
ਕਮਾਲ ਕਰਤੀ ਜੀ, ਐਮਐਲਏ ਦੀ ਤਾਕਤ ਇੰਨੀ ਹੈ। ਇਸ ਵਾਰ ਐਮਐਲਏ ਨੇ ਵਿਖਾਈ, ਅਗਲੀ ਵਾਰ ਬੰਦੇ ਵਿਖਾ ਦੇਣਗੇ। ਬਹੁਤੀ ਦੇਰ ਤੇ ਨਹੀਂ, 27 ਦੇ ਵਿੱਚ ਆਣੀ ਹੈ।
ਠੀਕ ਹੈ।
ਅੱਜ ਉਹਨੇ ਆਪਣੀ ਤਾਕਤ ਵਰਤ ਲਈ, ਕੱਲ ਨੂੰ ਜਦੋਂ ਦੂਜਿਆਂ ਦੀ ਵਾਰੀ ਆਈ, ਉਹਨਾਂ ਨੇ ਵਰਤ ਲੈਣੀ ਹੈ।
ਠੀਕ ਹੈ। ਜਿੰਨਾ ਨਗਰ ਖੜਾ ਹੈ ਸਾਰੇ ਦਾ ਸਾਰਾ ਇਲਾਕੇ ਦਾ, ਇਹ ਤੁਹਾਨੂੰ ਕੀ ਲੱਗਦਾ ਕਿ ਸਰਬਸੰਮਤੀ ਦੇ ਵਿੱਚ ਇਹਨਾਂ ਦਾ ਸਹਿਯੋਗ ਕੋਈ ਨਹੀਂ ਹੈ, ਇਹਨਾਂ ਦੀ ਆਪਣੀ ਮਰਜ਼ੀ ਨਹੀਂ ਚੱਲੀ ਹੋਏਗੀ?
ਇਹਨਾਂ ਨੂੰ ਪੁੱਛ ਲਓ ਜੇ ਸਰਬਸੰਮਤੀ, ਹਾਂ, ਜੇ ਹੋ ਸਕਦਾ ਵੀ ਉਹ ਕਹੇ ਵੀ ਮੇਰੇ ਇੱਥੇ ਦਰਬਾਰ 'ਚ ਆ ਕੇ ਕਰਨੀ, ਉਹ ਸ਼ਾਇਦ ਲੋਕਾਂ ਨੇ ਨਾ ਪਸੰਦ ਕੀਤੀ ਹੋਏ ਤੇ ਪਿੰਡ ਵਾਲਿਆਂ ਨੇ ਕਰਨੀ, ਕਿਉਂਕਿ ਪਿੰਡ ਦਾ ਕੰਮ ਹੈ।
ਠੀਕ।
ਪਿੰਡ ਦੇ ਲੋਕ ਆਪਸ 'ਚ ਭਾਈ ਬੰਦੇ ਹੈ ਨਾ, ਸਾਰੇ ਭਾਈ ਬੰਦੇ ਬੈਠੇ ਵੀ ਚਲੋ ਠੀਕ ਹੈ ਜੀ, ਵੀ ਸਾਡੀ ਸਰਬਸੰਮਤੀ ਪਿੰਡ ਤੇ ਹੋ ਗਈ, ਅਸੀਂ ਕਿਸੇ ਦੇ ਹੁਣ ਗੋਡੇ ਟੇਕਾਂਗੇ, ਗੋਡੇ ਟੇਕਾਂਗੇ ਤੇ ਤੁਹਾਨੂੰ ਗੋਡੇ ਟੇਕਾਂਗੇ ਤੇ ਫੇਰ ਜਾ ਕੇ ਸਰਬਸੰਮਤੀ ਐਮਐਲਏ ਸਾਹਿਬ ਆਸ਼ੀਰਵਾਦ ਦੇਣ।
ਜੀ ਜੀ ਜੀ।
ਤੇ ਉਹ ਫਿਰ ਸਰਬਸੰਮਤੀ ਹੋਰ ਤਰੀਕੇ ਦੀ ਹੈ।
ਜੀ।
ਤੇ ਜਿਹੜੀ ਪਿੰਡ ਵਾਲੀ ਸਰਬਸੰਮਤੀ ਹੈ, ਉਹ ਆਹ ਜਿਹੜੀ ਇੱਥੇ ਬੈਠੀ ਹੈ।
ਜੀ ਜੀ ਜੀ।
ਹਾਂ, ਸਿਰਫ ਇਹੋ ਗੱਲ ਦੱਸਣ ਦੀ ਲੋੜ ਹੈ ਰਛਪਾਲ ਜੀ, ਤੁਸੀਂ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਹੋ।
ਜੀ।
ਜਿਹੜਾ ਮੀਡੀਆ ਹੈ ਨਾ, ਮੀਡੀਆ ਨੂੰ ਸੱਚ ਦੀ ਆਵਾਜ਼ ਦੱਸਣੀ ਚਾਹੀਦੀ ਹੈ। ਠੀਕ ਹੈ, ਆਪਾਂ ਇੱਕ ਦੂਜੇ ਨਾਲ ਕਿਸੇ ਵੇਲੇ ਕੋਈ ਹਾਸੇ ਮਜ਼ਾਕ ਚੱਲਦੇ ਨੇ, ਪਰ ਜਿਹੜੀ ਤਰੀਕੇ ਨਾਲ ਅੱਜ ਪੰਜਾਬ ਦਾ ਘਾਣ ਹੋ ਰਿਹਾ ਹੈ, ਜਿਹੜੇ ਅੱਜ ਪੰਚਾਇਤਾਂ ਦੀ ਇਸ ਇਲੈਕਸ਼ਨ ਦਾ ਨਿਰਾ ਇਲੈਕਸ਼ਨ ਤੱਕ ਨਾ ਸੋਚਿਓ, ਜਿਹੜਾ ਪੰਜਾਬ ਦੇ ਵਿੱਚ ਹੁਣ ਇਸ ਤੋਂ ਬਾਅਦ ਲੜਾਈਆਂ ਝਗੜੇ ਸਾਰਾ ਕੁਝ ਹੋਣਾ ਹੈ, ਇਹ ਸਰਕਾਰ ਦੀ ਬਦੌਲਤ ਹੋਣਾ ਹੈ। ਜਦੋਂ ਤੁਸੀਂ ਕਿਸੇ ਦਾ ਹੱਕ ਖੋਹਦੇ ਹੋ, ਜਦੋਂ ਤੁਸੀਂ ਕਿਸੇ ਦੇ ਉਹਨੂੰ ਨੱਪਦੇ ਹੋ ਤੇ ਦੂਜੇ ਨੂੰ ਤਾਂਹ ਲਿਆਂਦੇ ਹੋ, ਤੇ ਪਿੰਡਾਂ ਦੇ ਵਿੱਚ ਇਹ ਚੀਜ਼ ਬਰਦਾਸ਼ਤ ਨਹੀਂ ਹੁੰਦੀ। ਤੁਹਾਡੇ ਸਾਹਮਣੇ ਰਛਪਾਲ ਜੀ, ਮੈਂ ਪਰਸੋਂ ਗੱਲ ਕਰਾਂਗਾ।
ਜੀ।
ਕੱਲ੍ਹ ਤੋਂ ਕੰਮ ਸ਼ੁਰੂ ਹੋਣਾ ਜੇ। ਪਿੰਡਾਂ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਰਤ ਪਾਤੀ ਹੈ, ਉਹ ਬਹੁਤ ਗਲਤ ਬੰਨੇ ਪਾਈ ਹੈ। ਪੰਚਾਇਤਾਂ ਦੀ ਇਲੈਕਸ਼ਨ ਹਮੇਸ਼ਾ ਖੁੱਲ੍ਹੇਆਮ ਹੋਣੀ ਚਾਹੀਦੀ ਹੈ, ਕਿਉਂਕਿ ਜੇ ਅਸੀਂ ਆਪਣਾ ਸਾਡਾ ਵਰਕਰ ਲੜ ਕੇ ਇਲੈਕਸ਼ਨ ਜਿੱਤ ਕੇ ਨਹੀਂ ਆਏਗਾ ਤੇ ਤੁਸੀਂ ਕੀ ਐਕਸਪੈਕਟ ਕਰਦੇ ਹੋ ਵੀ ਤੁਹਾਡੀ ਇਲੈਕਸ਼ਨ ਵੇਲੇ ਤੁਹਾਨੂੰ ਵੋਟ ਕਿਹੜੀ ਪਏਗੀ?
ਤੁਹਾਡੇ ਤੋਂ ਇਲਾਵਾ ਹੋਰ ਕੋਈ ਵੀ ਵਿਰੋਧੀ ਧਿਰ ਹੈ ਜਿਹੜੀ ਇਸ ਵੇਲੇ BJP ਦੇ ਮੈਦਾਨ 'ਚ ਆ ਰਹੀ ਹੈ, ਆਪਣੇ ਵਰਕਰਾਂ ਦੇ ਨਾਲ ਖੜੀ ਹੈ? ਕਾਂਗਰਸ ਪਾਰਟੀ ਵਾਲੇ ਕਿਤੇ ਮੈਂ ਦੇਖ ਨਹੀਂ ਪਾ ਰਿਹਾ, ਅਕਾਲੀ ਦਲ ਤਾਂ ਵੈਸੇ ਹੀ ਸੌਂ ਗਿਆ, ਤੇ ਬਾਕੀ ਹੋਰ ਕੋਈ ਬੰਦੇ ਉਹੋ ਜਿਹੇ ਹੈ ਨਹੀਂ, ਉਹਨਾਂ ਨੇ ਰੱਬ ਦਾ ਭਾਣਾ ਮੰਨ ਹੀ ਲਿਆ।
ਨਹੀਂ, ਰੱਬ ਦਾ ਭਾਣਾ ਮੰਨਣਗੇ ਤੇ ਲੋਕੀ ਵੀ ਉਹਨਾਂ ਦਾ ਰੱਬ ਦਾ ਭਾਣਾ ਮੰਨ ਲੈਣਗੇ। ਅਸੀਂ ਤੇ ਆਪਣੇ ਵਰਕਰ ਦੇ ਨਾਲ ਖੜੇ ਆ, ਅਸੀਂ ਤੇ ਪਿੰਡ ਵਾਲਿਆਂ ਨਾਲ ਖੜੇ ਆ। ਪਾਰਟੀ ਇਹਨਾਂ ਦੇ, ਅਸੀਂ ਕਦੀ ਵੀ ਨਹੀਂ ਆ ਕੇ ਕਦੀ ਕਿਸੇ ਨੂੰ ਕਿਹਾ ਵੀ ਜੇ ਸਾਡੇ 'ਚ ਕੋਈ ਤਿਲਾਂ 'ਚ ਤੇਲ ਹੋਊਗਾ ਤੇ ਲੋਕ ਸਾਡੇ ਨਾਲ ਚੱਲਣਗੇ। ਜੇ ਸਾਡੇ ਤਿਲਾਂ 'ਚ ਹੀ ਤੇਲ ਹੈ ਨਹੀਂ ਹੈ, ਇਹਨਾਂ ਨਾਲ ਅੱਜ ਇਹਨਾਂ ਦੀ ਮਾੜੇ ਵਕਤ ਆ ਕੇ ਇਹਨਾਂ ਦੀ ਹਾਲ ਚਾਲ ਹੀ ਨਹੀਂ ਪੁੱਛਣਾ ਤੇ ਲੋਕ ਵੀ ਸਾਡਾ ਕਿਉਂ ਪੁੱਛਣਗੇ?
ਜੀ ਬਿਲਕੁਲ। ਸੋ ਬਾਜਵਾ ਸਾਹਿਬ ਕਹਿੰਦੇ ਨੇ ਕਿ ਤਿਲਾਂ ਦੇ ਵਿੱਚ ਤੇਲ ਦੀ ਗੱਲ ਕਰ ਰਹੀ ਹੈ ਵੀ ਜੇ ਸਾਡੇ ਤਿਲਾਂ 'ਚ ਤੇਲ ਹੈ ਤੇ ਜ਼ਰੂਰ ਅਸੀਂ ਆਵਾਂਗੇ ਔਰ ਲੜਾਂਗੇ ਵੀ। ਇਹ ਵੀਰ ਸੀ ਜਿਹੜੇ ਸਰਪੰਚੀ ਵਾਸਤੇ ਖੜੇ ਸੀ ਤੇ ਇਹਨਾਂ ਦੇ ਕਾਗਜ਼ ਆਖਿਰ ਰਿਜੈਕਟ ਹੋਏ ਕਿਉਂ ਆ ਜੀ? ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਦੇਬਾ ਸਿੰਘ।
ਪਹਿਲੀ ਵਾਰੀ ਖੜੇ ਹੋ?
ਨਹੀਂ, ਮੈਂ ਦੂਜੀ ਵਾਰ ਖੜਿਆ ਵਾਂ।
ਸਰਪੰਚ ਬਣੇ ਸੀ ਪਹਿਲੀ ਵਾਰ?
ਨਹੀਂ, ਅੱਠਾਂ ਵੋਟਾਂ ਤੇ ਹਾਰਿਆ।
ਅੱਛਾ।
ਹਾਂਜੀ।
ਇਸ ਵਾਰੀ ਹੁਣ ਸਾਰੀ ਜਰਾ ਗੱਲ ਦੱਸੋ ਵੀ ਰੰਗ ਕਿਉਂ ਉਤਰਿਆ ਹੈ, ਮੂੰਹ ਕਿਉਂ ਉਤਰਿਆ ਪਿਆ?
ਰੰਗ ਤੇ ਆਪੇ ਉਤਰਿਆ ਵੀ ਦੂਜਾ ਬੰਦਾ ਖਲੋਤਾ ਸੀ, ਉਹਦੇ ਵੀ ਕਾਗਜ਼ ਚੁਕਾਤੇ ਤੇ ਮੇਰੇ ਵੀ ਚੁਕਾਤੇ, ਤੇ ਸਾਨੂੰ ਸਰਪੰਚ ਨਹੀਂ ਉਹ ਮਨਜ਼ੂਰ। ਸਾਰਾ ਪਿੰਡ ਕਹੂਗਾ, ਜਿਹੜਾ ਧੋਖੇ ਨਾਲ ਬਣਿਆ ਉਹ ਕਿਸ ਤਰ੍ਹਾਂ ਮਨਜ਼ੂਰ ਹੋ ਜੂ? ਕਿਉਂ ਹੋ ਜੂਗਾ ਜੀ?
ਜਦੋਂ ਤੁਸੀਂ ਬਣੇ ਨਹੀਂ ਤੇ ਤੁਹਾਨੂੰ ਜਿਹੜਾ ਬਣ ਗਿਆ ਤੇ ਇਦਾਂ ਹੀ ਲੱਗੇਗਾ ਨਾ ਧੋਖੇ ਨਾਲ ਬਣ ਗਿਆ।
ਧੋਖੇ ਨਾਲ ਸਿੱਧਾ ਹੀ ਵੀ ਜੇ ਮੈਂ ਨਹੀਂ ਬਣਦਾ ਤੇ ਉਹਦੇ ਵਿਚਾਰਾ ਤੇ ਬਣਦਾ ਨਾ ਦੂਜਾ।
ਹੂੰ ਹੂੰ
ਤਿੰਨ ਖਲੋਤੇ ਆ। ਸ਼ਾਇਦ ਉਹਨਾਂ ਵੀ ਕਾਗਜ਼ ਭਰੇ ਆ।
ਅੱਛਾ, ਤੁਹਾਡੇ ਕਾਗਜ਼ ਰੱਦੀ ਹੋਏ? ਆਪਣੇ ਰੱਦ ਹੋ ਗਏ ਨੇ?
ਸਾਡੇ ਉਹਨਾਂ ਦੇ ਵੀ ਰੱਦ ਤੇ ਸਾਡੇ ਵੀ। ਹਾਂਜੀ।
ਕਿਉਂ ਰੱਦ ਹੋਏ, ਕਾਰਨ ਕੀ ਦੱਸਿਆ?
ਕਾਰਨ ਇਹੋ ਹੀ ਵੀ ਉਹ ਕਹਿੰਦੇ ਸੀ ਅਸੀਂ ਬਣਨਾ ਵਾ, ਧੱਕੇਸ਼ਾਹੀ।
ਨਹੀਂ, ਕਾਗਜ਼ ਰੱਦ ਹੋਣ ਦਾ ਕੋਈ ਕਾਰਨ ਦੱਸਿਆ ਗਿਆ ਹੋਵੇਗਾ?
ਇਹ ਤੇ ਸਰਕਾਰ ਨੂੰ ਪਤਾ ਨਾ ਵੀ ਜਦੋਂ ਅਸੀਂ ਤੇ ਫਾਈਲਾਂ ਦੇ ਦਿੱਤੀਆਂ ਤੇ ਅੰਦਰ ਜਿਹੜਾ ਕੰਮ ਹੋਣ ਡਿਆ ਉਹ ਉਹਨਾਂ ਕੀਤਾ, ਅਸੀਂ ਥੋੜਾ ਕੀਤਾ।
ਲਿਸਟ 'ਚ ਨਾਂ ਹੀ ਨਹੀਂ ਆਇਆ?
ਥੱਲੇ ਲਾ ਨਹੀਂ ਆਇਆ, ਅਸੀਂ ਪੂਰੇ ਲਿਖ ਕੇ ਘੱਲੇ ਆ ਲਿਸਟਾਂ 'ਚ ਨਾ।
ਜੀ, ਉੱਤੇ ਕਾਰਨ ਲਿਖਿਆ ਹੋਏਗਾ ਨਾ ਜਦੋਂ ਲਿਸਟ ਲੱਗ ਗਈ।
ਕੋਈ ਕਾਰਨ ਨਹੀਂ ਦੱਸਿਆ।
ਹਾਂ, ਕਾਰਨ ਵੀ ਕੋਈ ਨਹੀਂ ਲਿਖਿਆ?
ਨਾ, ਰੱਦ ਇਹ ਲਿਖਿਆ ਜੇ, ਰੱਦ।
ਰੱਦ।
ਬਸ ਗਾੜੀ ਨਹੀਂ ਕੁਛ ਲਿਖਿਆ। ਕੋਈ ਮੈਂਬਰ ਵੀ ਨਹੀਂ ਬਚਿਆ, ਉਹ ਵੀ ਰੱਦ।
ਹੈਂ?
ਮੈਂਬਰ ਵੀ ਕੋਈ ਨਹੀਂ, ਦੋ ਬਾਲਟੀਆਂ ਦਾ ਮੈਂਬਰ ਵੀ ਕੋਈ ਨਹੀਂ, ਰੱਦ।
ਅੱਗੋਂ?
ਅੱਗੋਂ ਆਈ ਕੀ ਕਰਨਾ, ਆਈ ਤੇ ਬਾਜਵੇ ਸਾਹਿਬ ਨੂੰ ਸੱਦਿਆ ਵੀ ਇਨਸਾਫ ਕਰ ਜੋ, ਨਾ ਕਰੋਗੇ ਤੇ ਪੁਤਲਾ ਵੀ ਸਾੜਾਂਗੇ, ਧਰਨਾ ਵੀ ਲਾਵਾਂਗੇ। ਵੀ ਜਿਸ ਤਰ੍ਹਾਂ ਅਸੀਂ ਰੱਦ ਆ ਉਸ ਤਰ੍ਹਾਂ ਤੂੰ ਵੀ ਪਿੰਡ ਸੋਚ ਕੇ ਵੜੀ, ਤੂੰ ਵੀ ਰੱਦ ਹੀ।